ਜੀ ਸਭ ਤੋਂ ਪਹਿਲੋ ਸਾਰੇ ਹੀ ਜਿੰਨੇ ਵੀ ਸਾਡੇ ਪ੍ਰੈਸ ਤੋਂ ਆਏ ਹੋਏ ਸਤਿਕਾਰਯੋਗ ਸਾਰਿਆਂ ਨੂੰ ਮੈਂ ਪਹਿਲੋ ਤਾਂ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ ਆਇਆਂ ਆਖਦਾ ਜੋ ਅੱਜ ਤੁਹਾਨੂੰ ਤਕਲੀਫ ਦਿੱਤੀ ਉਹ ਪੰਜਾਬ ਦੇ ਮੌਜੂਦਾ ਜੋ ਹਾਲਾਤ ਬਣੇ ਹੋਏ ਆ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ ਜੋ ਉਹਨਾਂ ਨੇ ਇੱਕ ਭਾਈਚਾਰਕ ਸਾਂਝ ਨੂੰ ਖਤਮ ਕਰਨ ਜਾ ਰਹੇ ਆ ਪੰਜਾਬੀਆਂ ਚ ਸਿੱਖਾਂ ਚ ਖਾਨਾ ਜੰਗੀ ਕਰਾਉਣ ਜਾ ਰਹੇ ਆ ਉਹਨਾਂ ਹਾਲਾਤਾਂ ਬਾਰੇ ਤੁਹਾਨੂੰ ਅਸੀਂ ਦੱਸਣ ਆਏ ਆ ਕਿਉਂਕਿ ਦੇਖੋ ਜਿਹੜੀਆਂ ਵੀ ਬੇਅਦਬੀਆਂ ਹੋ ਰਹੀਆਂ ਆ 2014 ਚ ਪਾਰਟੀ ਬਣੀ ਸੀ ਤੇ 2015 ਤੋਂ ਬੇ ਬੇਅਦਬੀਆਂ ਸ਼ੁਰੂ ਹੋ ਗਈਆਂ ਤੇ ਹੁਣ ਤੱਕ ਤਕਰੀਬਨ 100 ਬੇਅਦਬੀ ਹੋਈ ਆ ਤੇ ਮੈਨੂੰ ਲੱਗਦਾ ਵੀ ਕਿਸੇ ਵੀ ਬੇਅਦਬੀ ਦਾ ਇਨਸਾਫ ਜਾਂ ਬਾਈਬਲ ਬਰਗਾੜੀ ਦਾ ਇਨਸਾਫ ਦੋ ਸਰਕਾਰਾਂ ਬਣ ਗਈਆਂ ਦੋਵਾਂ ਸਰਕਾਰਾਂ ਤੋਂ ਸੰਗਤ ਮੰਗ ਕਰ ਰਹੀ ਆ ਪਹਿਲੋਂ ਕਾਂਗਰਸ ਤੋਂ ਵੀ ਕਰਦੀ ਆ ਰਹੀ ਸੀ ਹੁਣ ਇਹਨਾਂ ਤੋਂ ਵੀ ਵੀ ਬਾਈਬਲ ਬਰਗਾੜੀ ਦਾ ਇਨਸਾਫ ਕਿੱਥੇ ਆ ਦੇਖੋ ਅੱਜ ਜੋ ਇਹਨਾਂ ਦੀ ਮਾਨਸਿਕਤਾ ਜਿਹੜੀ ਹਮੇਸ਼ਾ ਸਿੱਖ ਵਿਰੋਧੀ ਰਹੀ ਆ ਪੰਜਾਬ ਵਿਰੋਧੀ ਰਹੀ ਆ ਤੁਸੀਂ ਦੇਖਿਆ ਹੋਣਾ ਵੀ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਇਹਨਾਂ ਦੀ ਜਿਹੜੀ ਪ੍ਰਾਣੀ ਮੁੱਖ ਮੰਤਰੀ ਆਤਸ਼ੀ ਆ ਉਹਨੇ ਕਿਵੇਂ ਗੁਰੂਆਂ ਦੇ ਉਲਟ ਬਿਆਨ ਦਿੱਤਾ ਕਿਵੇਂ ਉਹਨੇ ਮਤਲਬ ਕਿ ਗੁਰੂਆਂ ਨੂੰ ਬੜੇ ਮਤਲਬ ਕਿ ਉਹ ਲਫ਼ਜ਼ ਵਰਤੇ ਜਿਹੜੇ ਆਪਾਂ ਜ਼ਿੰਦਗੀ 'ਚ ਨਹੀਂ ਸੋਚ ਸਕਦੇ ਤੇ ਦੇਖੋ ਅੱਜ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਸਾਰਾ ਪੰਜਾਬ ਸਾਰੀਆਂ ਪਾਰਟੀਆਂ ਤਕਰੀਬਨ ਰੌਲਾ ਪਾ ਰਹੀਆਂ ਤੇ ਮੈਨੂੰ ਲੱਗਦਾ ਵੀ ਜਿਹੜੀਆਂ ਆਪਦੇ ਆਪ ਨੂੰ ਪੰਥਕ ਕਹੋਣ ਵਾਲੇ ਆ ਜਿਹੜੇ ਉਹ ਬਾਬੇ ਉਹ ਤੋਂ ਜਿਨ੍ਹਾਂ ਨੇ ਮਤਲਬ ਕਿ ਬਾਈਬਲ ਬਰਗਾੜੀ ਦੇ ਉੱਤੇ ਧਰਨੇ ਲਾਏ ਸੀ ਅੱਜ ਉਹ ਪੰਥਕ ਕਿੱਥੇ ਆ ਮੈਨੂੰ ਲੱਗਦਾ ਵੀ ਜਿੱਦਨ ਦਾ ਆ ਰੌਲਾ ਹੋਇਆ ਤੇ ਕੋਈ ਵੀ ਬਾਬੇ ਨੇ ਕਿਸੇ ਨੇ ਕੋਈ ਵੀ ਜਿਹੜਾ ਮਹਾਪੁਰਖ ਆ ਕਿਸੇ ਨੇ ਆਹ ਲਬਜ਼ ਨਹੀਂ ਬੋਲੇ ਸਿਰਫ ਤੇ ਸਿਰਫ ਕੀ ਸਰਕਾਰ ਤੋਂ ਡਰਦਿਆ ਤੇ ਇਨਾਂ ਨੂੰ ਬੜੀ ਜਲਦੀ ਯਾਦ ਆ ਗਈ ਫਰੈਂਸਿਸਿਕ ਜਿਹੜੀ ਰਿਪੋਰਟ ਆ ਵੀ ਉਹ ਲੈਣ ਦੀ ਤੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਗੁਰੂਆਂ ਸਾਡੇ ਦਸਾਂ ਗੁਰੂਆਂ ਦੀ ਮਤਲਬ ਕਿ ਤਸਵੀਰ ਅੱਗੇ ਸ਼ਰਾਬ ਦੇ ਛਿੱਟੇ ਪਾਏ ਆ ਸਾਡੇ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਹਰਾਂ ਦੀ ਤਸਵੀਰ ਦੇ ਅੱਗੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਦੀ ਤਸਵੀਰ ਤੇ ਸ਼ਰਾਬ ਦੇ ਛਿੱਟੇ ਮਾਰੇ ਗਏ ਆ ਤੇ ਫਿਰ ਉਹਦੀ ਜਾਂਚ ਕਿਉਂ ਨਹੀਂ ਕਰਵਾਈ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਰਿਹਾ ਵੀ ਜੇ ਤੁਹਾਨੂੰ AI ਜਨਰੇਟਡ ਲੱਗਦੀ ਆ ਉਹ ਤਾਂ ਫਿਰ ਉਹਦੀ ਜਾਂਚ ਕਿਉਂ ਨਹੀਂ ਕਰਾਈ ਗਈ ਦੂਜੀਆਂ ਜਾਂਚਾਂ ਤਾਂ ਮਿੰਟੋ-ਮਿੰਟੀ ਕਰਾ ਲੈਂਦੇ ਆ ਅਸੀਂ ਇਸ ਗੱਲ ਦਾ ਜਵਾਬ ਮੰਗਦੇ ਆ ਅਕਾਲ ਤਖਤ ਸਾਹਿਬ ਦੇ ਉੱਤੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਤੇ ਹੰਕਾਰ ਦੇਖੋ ਕਿੰਨਾ ਇੰਨਾ ਹੰਕਾਰੀ ਬੰਦਾ ਮਤਲਬ ਕਿ ਆ ਮੁੱਖ ਮੰਤਰੀ ਦਾ ਦਫ਼ਤਰ ਨਹੀਂਗਾ ਵੀ ਤੂੰ ਲਾਈਵ ਦਾ ਕਹੇਗਾ ਇੱਕ ਪਾਸੇ ਤਾਂ ਕਹਣਾ ਬਈ ਨੰਗਾ ਨੰਗੇ ਪੈਰੀ ਨਿਮਾਣਾ ਸਿੱਖ ਤੇ ਹੰਕਾਰ ਕਿੰਨਾ ਬੋਲਦਾ ਸਿਰਫ ਤੇ ਸਿਰਫ ਕੀ ਆ ਹੁਣ ਦੇਖੋ ਜਿਹੜਾ 328 ਰੂਪਾਂ ਦਾ ਮਸਲਾ ਸੀ ਉਹ 328 ਰੂਪ ਗਾਇਬ ਨਹੀਂ ਹੋਏ ਜਿਹੜੇ ਮੁਲਾਜ਼ਮਾਂ ਨੇ ਕਟਾਈ ਕੀਤੀ ਆ ਉਹਨਾਂ ਨੂੰ ਉਸੇ ਵਲੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਵਿੱਚੋਂ ਹਟਾਇਆ ਗਿਆ ਉਹਨਾਂ ਨੂੰ ਸਜ਼ਾ ਦਿੱਤੀ ਗਈ ਔਰ ਜਿਹੜਾ ਸਭ ਤੋਂ ਵੱਡਾ ਉਹ ਜਿਹੜਾ ਮੁਜਰਮ ਸੀ ਇਹਦੇ ਵਿੱਚ ਉਹ ਹਰਜੀਤ ਸਿੰਘ ਜਿਲਦਕਾਰ ਉਹਨੂੰ ਇਹਨਾਂ ਨੇ ਪਲੈਨਿੰਗ ਬੋਰਡ ਦਾ ਉਦੋਂ ਬਾਅਦ ਚੇਅਰਮੈਨ ਲਾਇਆ ਉਹਨੇ ਅੰਮ੍ਰਿਤਸਰ ਜਿਹੜੀਆਂ ਇਲੈਕਸ਼ਨ ਹੋਏ ਆ ਕਾਰਪੋਰੇਸ਼ਨ ਦੇ ਉਹਦੇ ਵਿੱਚ ਟਿਕਟਾਂ ਵੰਡੀਆਂ ਦੇਖੋ ਵੀ ਜਿਹਨੂੰ ਸ਼ੋਮਣੀ ਕਮੇਟੀ ਸਜ਼ਾ ਦੇ ਰਹੀ ਹੈ ਤੇ ਉਹ ਕੀ ਆ ਉਸ ਦੇ ਜਿਹੜੇ ਮੁਜਰਮ ਆ ਉਹਨਾਂ ਨੂੰ ਆਹ ਗੱਡੀਆਂ ਦੇ ਨਾਲ ਨਵਾਜ਼ ਰਹੇ ਆ ਤੇ ਜਿਹੜੇ ਮਤਲਬ ਕਿ ਸਿਰਫ ਤੇ ਸਿਰਫ ਆ 10 ਸਾਲ ਇਹਨਾਂ ਨੂੰ ਯਾਦ ਨਹੀਂ ਆਇਆ 328 ਪਾਵਨ ਸਰੂਪਾਂ ਦਾ ਜੇ ਆਤਸ਼ੀਬ ਨੇ ਬਿਆਨ ਦਿੱਤੇ ਆ ਗੁਰੂਆਂ ਦੇ ਉਲਟ ਕਿੱਥੇ ਆ ਇਹ ਬਲਦੇਵ ਸਿੰਘ ਵਡਾਲੇ ਹਰੀ ਕਿੱਥੇ ਆ ਆਧਿਆਪ ਨੂੰ ਪੰਥਕ ਅਖਵਾਉਣ ਵਾਲੇ ਅੱਜ ਤੋਂ 2 ਸਾਲ ਪਹਿਲੋਂ ਤਾਂ ਇਹਨਾਂ ਤੇ लाਠੀ ਚਾਰਜ ਹੁੰਦਾ ਸੀ ਤੇ ਅੱਜ ਇਹਨਾਂ ਦੇ ਕਹਿਣ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਹੁਣ ਨਹੀਂ ਬੋਲਦੇ ਆ ਤੇ ਸਿਰਫ ਤੇ ਸਿਰਫ ਕੀ ਆ 227 ਦੇ ਵਿੱਚ ਗੁਰੂ ਮਹਾਰਾਜ ਤੋਂ ਡਰ ਕੇ ਕਹਿੰਨੇ ਆ ਬਖਸ਼ਿਸ਼ ਆ ਅਕਾਲੀ ਦਲ ਦੀ ਚੜ੍ਹਾਈ ਹੋ ਰਹੀ ਆ ਅਕਾਲੀ ਦਲ ਦੀ ਸਰਦਾਰ ਪਰਦਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੁਰੂ ਦੀ ਬੜੀ ਬਖਸ਼ਿਸ਼ ਹੋ ਰਹੀ ਹੈ ਕਿਉਂਕਿ ਉਹ ਸੰਸਾਨ ਨੇ ਦੇਖੋ ਪਿਛਲੇ 10 ਸਾਲ ਤੋਂ ਬੇਤੁਕੇ ਇਲਜ਼ਾਮ ਆਪਦੇ ਪਿੰਡੇ ਤੇ ਹਟਾਏ ਆ ਹਰ ਕੋਈ ਉੱਠ ਕੇ ਬੋਲ ਲੈਂਦਾ ਸੀ ਪਰ ਉਹਨੇ ਹਮੇਸ਼ਾ ਸਬਰ ਸੰਤੋਖ ਰੱਖਿਆ ਹੁਣ ਇਹਨਾਂ ਨੂੰ ਡਰ ਆ ਵੀ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਆ ਤੇ ਫਿਰ ਉਹ ਹਿਸਾਬ ਲਿਆ ਜਾਊਗਾ ਜੋ ਇਹਨਾਂ ਨੇ ਕਪਲੇ ਤੇ ਆਪਦੇ ਦਿੱਲੀ ਦੇ ਆਕਿਆ ਨੂੰ ਇਥੋਂ ਰਜਾਉਣ ਦੀ ਕੋਸ਼ਿਸ਼ ਕੀਤੀ ਆ ਹੁਣ ਆ ਗੱਲ ਕਰਦਾ ਗੋਲਕ ਦੇ ਹਿਸਾਬਾਂ ਦੀ ਵੀ ਅੱਜ ਤੱਕ ਨਾਸਤਿਕ ਬੰਦਾ ਜਿਹੜੇ ਗੁਰੂ ਦੀਆਂ ਤਸਵੀਰਾਂ ਤੇ ਸ਼ਰਾਬ ਛਿੜਕੀ ਜਾਂਦਾ ਉਥੇ ਗੁਰੂ ਸਨ ਜਰਨੈਲ ਸਿੰਘ ਦੀ ਤਸਵੀਰ ਤੇ ਸ਼ਰਾਬ ਛਿੜਕੀ ਜਾਂਦਾ ਉਹ ਉਹ ਕੀ ਗੋਲ ਕੰਦਾ ਹਿਸਾਬ ਲਾਊਗਾ ਸਿਰਫ ਤੇ ਸਿਰਫ ਕੀ ਆਪਦੀਆਂ ਨਕਾਮੀਆਂ ਛਪਾਉਣ ਲਈ ਆਪ ਦਾ ਹੰਕਾਰ ਮਤਲਬ ਕਿ ਮੈਂ ਆਈ ਹੋਈ ਆ ਤੇ ਵੇਖੋ ਜਿੰਨੇ ਵੀ ਅਕਾਲ ਸਖਬ ਨਾਲ ਟੱਕਰ ਲਈ ਆ ਉਹ ਇਸ ਦੁਨੀਆ ਚ ਕਦੀ ਨਹੀਂ ਰਿਹਾ ਕਿਉਂਕਿ ਅਕਾਲ ਤਖਤ ਸਾਹਿਬ ਮਹਾਨ ਸਿੱਖ ਕੌਮ ਦੀ ਸ਼ਾਨ ਤੇ ਜਿਹੜਾ ਅਕਾਲ ਤਖਤ ਸਾਹਿਬ ਨਾਲ ਟਕਰਾਊਗਾ ਜਿਹੜਾ ਗੋਲਕਾਂ ਦਾ ਦੇਖੋ ਜਿਹੜਾ ਆਪ ਇੰਨਾ ਖਜ਼ਾਨਾ ਲੁੱਟਿਆ ਕਰੋੜਾਂ ਰੁਪਈਆਂ ਦਾ ਜਿਹੜਾ ਹਿਸਾਬ ਪੰਜਾਬ ਦੇ ਲੋਕ ਮੰਗ ਰਹੇ ਆ ਜਿਹੜੇ ਗਰੀਬ ਮੰਗ ਰਹੇ ਆ ਜਿਹੜੇ ਵਿਚਾਰੇ ਦੁਕਾਨਦਾਰ ਜਿਹੜੇ ਜ਼ਿਮੀਂਦਾਰ ਹਿਸਾਬ ਮੰਗ ਰਹੇ ਆ ਉਸ ਹਿਸਾਬ ਤੋਂ ਭੱਜਣ ਦੇ ਲਈ ਹੁਣ ਸਿਰਫ ਇੱਕ ਖਾਨਾ ਜੰਗੀ ਸ਼ੁਰੂ ਕਰਾਉਣਾ ਚਾਹੁੰਦਾ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨਾ ਚਾਹੁੰਦਾ ਜਿਵੇਂ ਮਜੀਠੀਆ ਸਾਹਿਬ ਨੂੰ ਟਾਰਗੇਟ ਕੀਤਾ ਉਵੇਂ ਸਰਦਾਰ ਮਤਲਬ ਕਿ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਕੇ ਕਿਉਂਕਿ ਡਾਰੀ ਇਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਆ ਡਾਰੀ ਸਿਰਫ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਆ ਮੈਂ ਤਾਂ ਕਹਿਣਾ ਦੇਖੋ 10 ਸਾਲ ਬਾਅਦ ਸ਼ੁਕਰ ਇਹਨਾਂ ਨੂੰ ਮੁਕਸਰ ਦੀ ਯਾਦ ਆਈ ਇਹਨਾਂ ਨੇ ਇੱਥੇ ਸਟੇਟ ਲੈਵਲ ਦਾ ਆਪਦਾ ਫੰਕਸ਼ਨ ਰੱਖਿਆ ਤੇ ਮੈਂ ਤਾਂ ਇੱਕ ਗੱਲ ਕਹਿਣਾ ਜੀ ਆਇਆਂ ਨੂੰ ਜ਼ਰੂਰ ਕਰਨ ਕਾਨਫਰੰਸ ਪਰ ਇੱਕ ਗੱਲ ਦੱਸਣ 20 ਮਿੰਟ ਦੇ ਭਾਸ਼ਣ ਚ ਇੱਕ ਗੱਲ ਵੀ ਸੁਖਬੀਰ ਜੀ ਜਾਂ ਬਾਦਲ ਸਾਹਿਬ ਦੇ ਬੋਲੇ ਬਿਨਾ ਭਾਸ਼ਣ ਦੇ ਦੇ ਅਸੀਂ ਮੰਨ ਜਾਾਂਗੇ ਹਾਂ ਵੀ ਮੁੱਖ ਮੰਤਰੀ ਕੋਈ ਕੰਮ ਕਰ ਰਿਹਾ ਸਿਰਫ ਤੇ ਸਿਰਫ ਕੀ ਆ ਆ ਕੇ ਹਾਏ ਬਾਦਲ ਹਾਏ ਅਕਾਲੀ ਦਲ ਇੱਥੇ ਆਉਣਗੇ ਤੁਸੀਂ ਮੈਨੂੰ ਇੱਕ ਦੱਸੋ ਪਿਛਲੀ ਵਾਰੀ ਮੁਖਸਦ ਸਾਹਿਬ ਆਇਆ ਸੀ ਕੀ ਦੇਖ ਕੇ ਗਿਆ ਇੱਕ ਸੈਂਟਰ ਦਾ ਪ੍ਰੋਜੈਕਟ ਲਾਂਚ ਕਰਕੇ ਗਿਆ ਉਹ ਵੀ ਇੰਨਾ ਤੋਂ ਪੈਸੇ ਨਹੀਂ ਪਾਇਗੇ ਸੋ ਇਸ ਕਰਕੇ ਆ ਜਿਹੜੇ ਮਤਲਬ ਕਿ ਇਹਨਾਂ ਦਾ ਹੰਕਾਰ ਬੋਲਦਾ ਤੇ ਮੈਂ ਕਹਣਾ ਜਿਹੜੇ ਅਖੌਤੀ ਬਾਬੇ ਆ ਜਿਹੜੇ ਵੇਖੋ ਸਰਕਾਰਾਂ ਤੋਂ ਡਰਦੇ ਆ ਉਹ ਕਦੀ ਦੇਖੋ ਜੇ ਅੱਜ ਪੰਥ ਦੀ ਗੱਲ ਕਰਨੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਪੈਣਾ ਜੇ ਅੱਜ ਪੰਜਾਬ ਦੀ ਗੱਲ ਕਰਨੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਪੈਣਾ ਤੇ ਮੈਂ ਤਾਂ ਇੱਕ ਗੱਲ ਕਹੂੰਗਾ ਵੀ ਆ ਜੋ ਮਰਜ਼ੀ ਕਰ ਲੈਣ ਪੜਾ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਪਹੁੰਚਣ ਪੜਾ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਇੱਕ ਵਰਕਰ ਤੱਕ ਪਹੁੰਚਣ ਜਿੱਥੇ ਪੰਜਾਬ ਨੂੰ ਬਚਾਉਣ ਦੀ ਗੱਲ ਆ ਪੰਜਾਬੀਅਤ ਨੂੰ ਬਚਾਉਣ ਦੀ ਗੱਲ ਆ ਪੰਜਾਬ ਦੇ ਹੱਕਾਂ ਦੀ ਰਾਖੀ ਦੀ ਗੱਲ ਆ ਭਲਾ ਸਾਨੂੰ 100 ਵਾਰੀ ਜੇਲਾਂ ਜਾਣੀਆਂ ਪੈਣ ਭਲਾ ਝੂਠੇ ਪਰਚੇ ਕਰਨ ਅਸੀਂ ਕਦੀ ਵੀ ਪਿੱਛੇ ਨਹੀਂ ਹਟਾਂਗੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੋ ਕਿ ਹੁਣ ਪਹਿਰਾ ਦੇ ਰਿਹਾ ਤਗੜੇ ਹੋ ਕੇ ਪੰਜਾਬ ਲਈ ਉਹਦੇ ਨਾਲ ਖੜਕੇ ਹਰ ਲੜਾਈ ਲੜਾਂਗੇ ਯਾਰ ਅਸੀਂ ਤਾਂ ਕਹਨੇ ਆ ਅਸੀਂ ਤਾਂ ਕਹਨੇ ਵੀ ਕਿਉਂ ਨਹੀਂ ਮੁੱਖ ਮੰਤਰੀ ਜਾਂਚ ਕਰਾ ਰਿਆ ਜੇ ਕੋਈ ਦਾਲ ਚ ਕਾਲਾ ਅਸੀਂ ਵੀ ਕਹਿੰਨੇ ਵੀ ਜਾਂਚ ਹੋਣੀ ਚਾਹੀਦੀ ਆ ਵੀ ਏਆਈ ਆ ਕਿ Ориਜਨਲ ਆ ਤੇ ਮੁੱਖ ਮੰਤਰੀ ਮਤਲਬ ਕਿ ਇੰਨੇ ਕਮੰਡ ਨਾਲ ਅਕਾਲ ਤਖਤ ਸਾਹਿਬ ਤੇ ਜਾ ਰਿਹਾ ਤੇ ਉਹ ਸਿੱਧਾ ਹੀ ਕਹਦੇ ਵੀ ਹਾਂ ਭਈ ਇਹਦੀ ਜਾਂਚ ਹੋਣੀ ਚਾਹੀਦੀ ਏਆਈ ਦੀ ਕਿਉਂਕਿ Ориਜਨਲ ਵੀਡੀਓ ਆ ਜੋ ਉਹਨੇ ਕੀਤਾ ਉਹ ਮਤਲਬ ਕਿ ਬੜਾ ਗੁਰੂ ਮਾਰ ਗੁਰੂ ਸਹਿਬਾਨਾਂ ਦਾ ਰਾਦਰ ਕੀਤਾ ਤੇ ਉੱਥੇ ਆਪਦਾ ਯਾਰ ਆਪਦੀ ਸਰਕਾਰ ਆ ਠੀਕ ਹੈ ਨਾ ਘਰਾਓ ਕਰਦੇ ਫਿਰਦੇ ਆ ਸਾਡੇ ਲੀਡਰਾਂ ਦੇ ਘਰਾਂ ਦਾ ਤੋਡੀ ਸਰਕਾਰ ਆ ਗ੍ਰਿਫਤਾਰ ਕਰੋ ਕਰੋ ਗ੍ਰਿਫਤਾਰ ਫਿਰ ਜੇ ਹਿੰਮਤ ਹੈਗੀ ਤਾਂ ਸੋ ਇਸ ਕਰਕੇ ਅਸੀਂ ਤਾਂ ਕਹਿਨੇ ਵੀ ਇਸ ਵੀਡੀਓ ਦੀ ਜਾਂਚ ਹੋਣੀ ਚਾਹੀਦੀ ਆ ਜੋ ਸੱਚ ਆ ਉਹ ਸਾਹਮਣੇ ਆਉਣਾ ਚਾਹੀਦਾ ਕਿਉਂਕਿ ਆ ਨਾਸਤਿਕ ਬੰਦਾ ਲੋਕਾਂ ਨੂੰ ਗਮਰਾਹ ਕਰਾ ਕੇ ਪੰਜਾਬੀਆਂ ਨੂੰ ਗਮਰਾਹ ਕਰਕੇ ਸਭ ਤੋਂ ਵੱਡੀ ਗੱਲ ਮੈਂ ਇੱਕ ਗੱਲ ਕਹਿਣਾ ਪੰਜਾਬ ਅਤੇ ਪੰਜਾਬੀਅਤ ਨੂੰ ਇਹਨਾਂ ਦੀਆਂ ਗੱਲਾਂ ਚ ਨਾ ਆਇਓ ਆ ਸਿਰਫ ਤੇ ਸਿਰਫ ਧਰਮ ਦਾ ਨਾਂ ਵਰਤ ਕੇ ਧਰਮ ਦੇ ਨਾਂ ਤੇ ਸਿਆਸਤ ਕਰ ਰਹੇ ਆ ਅੱਗੇ ਬਹਿਬਲ ਬਰਗਾੜੀ ਦਾ ਕੀ ਇਹਨਾਂ ਨੇ ਇਨਸਾਫ ਦਵਾਤਾ ਹੁਣ ਇੱਕ ਨਵਾਂ ਮੁੱਦਾ ਤਾਂ ਕੀ ਸਿੱਖਾਂ ਚ ਖਾਣਾ ਜੰਗੀ ਕਰਾ ਕੇ ਪੰਜਾਬੀਆਂ ਚ ਖਾਣਾ ਜੰਗੀ ਕਰਾ ਕੇ ਅਸੀਂ 27 ਦੇ ਵਿੱਚ ਫੇਰ ਸਰਕਾਰ ਬਣਾਈਏ ਪਰ ਆਹ ਮਨਸੂਬਾ ਇਹਨਾਂ ਦਾ ਕਦੀ ਵੀ ਪੂਰਾ ਨਹੀਂ ਹੋ ਸਕਦਾ ਪਹਿਲੀ ਵਾਰ ਆ ਵੀ ਐਨਕੀ 11 ਸਾਲਾਂ ਬਾਅਦ ਜਿਹੜਾ ਆਪ ਪਹਿਲੀ ਕਰ ਰਹੀ ਹੈ ਤੇ ਪਹਿਲੀ ਵਾਰ ਇਹ ਬੀਜੇਪੀ ਰੈਲੀ ਕਰ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਦੀ ਤਰ੍ਹਾਂ ਸ਼੍ਰੀ ਮੁਖਸਰ ਸਾਹਿਬ ਵਿਖੇ ਸ਼ਹੀਦਾਂ ਨੂੰ ਨਕਮਸਤਕ ਹੁੰਦੇ ਆਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਆ ਮੈਂ ਸ਼੍ਰੀ ਮੁਖਸਰ ਸਾਹਿਬ ਵਿਖੇ ਮਾਗੀ ਮੇਲੇ ਦਾ ਜੋ ਮੇਲਾ ਹੈ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ ਜਿੱਥੇ ਸੰਗਤ ਇੱਥੇ ਟੁੱਟੀ ਗੰਢੀ ਸਾਹਿਬ ਵਿਖੇ ਆ ਕੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦੀ ਹੈ ਉੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰ ਸਾਲ ਜੋ ਇਹ ਮਲੋਟ ਰੋਡ ਦੇ ਉੱਤੇ ਭਾਰੀ ਅਕਾਲੀ ਪੰਥਕ ਕਾਨਫਰੰਸ ਕੀਤੀ ਜਾਂਦੀ ਹੈ ਪਰ ਇਸਾਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਬਹੁਤ ਵੱਡਾ ਅਰੇਂਜਮੈਂਟ ਅਸੀਂ ਇੱਥੇ ਕੀਤਾ ਵਾ ਤਕਰੀਬਨ 50-60 ਹਜ਼ਾਰ ਜੋਸ਼ ਸ਼ੋਮਨੀ ਕਾਲੀ ਦਲ ਦੇ ਵਰਕਰ ਸਹਿਬਾਨ ਉਹਨਾਂ ਦੇ ਪਹੁੰਚਣ ਦੀ ਉਮੀਦ ਹੈ ਜਿੱਥੇ ਵਰਕਰ ਸਹਿਬਾਨਾਂ ਨੇ ਪਹੁੰਚਣਾ ਉੱਥੇ ਬਹੁਤ ਸਾਰੇ ਕਾਰਜਯੋਗ ਸਾਡੇ ਪ੍ਰਧਾਨ ਸਰਦਾਰ ਸ਼ਕਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼ੋਮਨੀ ਕਾਲੀ ਦਲ ਨੇ ਪਹੁੰਚਣਾ ਸਰਦਾਰ ਬਲਵਿੰਦਰ ਸਿੰਘ ਜੀ ਪੁੰਦੜ ਸਾਹਿਬ ਦਲਜੀਤ ਸਿੰਘ ਦੀ ਚੀਮਾ ਸਾਹਿਬ ਮਗੇਸ਼ ਚੰਦਰ ਸਿੰਘ ਦੀ ਗਰੇਵਾਲ ਸਾਹਿਬ ਰੋਜੀ ਜੀ ਹਰੀ ਜਿੱਥੇ ਇਹਨਾਂ ਦੇ ਆਪਾਂ ਸਾਰਿਆਂ ਦੇ ਵਿਚਾਰ ਸੁਣਨੇ ਕਿਉਂਕਿ ਇਸ ਟਾਈਮ ਪੰਜਾਬ ਦੇ ਵਿੱਚ ਇੱਕ ਬੜਾ ਉਥਲ-ਪੁਥਲ ਹੋਇਆ ਪਿਆ ਰੰਗਲੇ ਪੰਜਾਬ ਨੂੰ ਗੰਦਲਾ ਪੰਜਾਬ ਦਾ ਜੋ ਹਾਲਾਤ ਕਰ ਦਿੱਤੇ ਇਹਨਾਂ ਨੇ ਆਪਾਂ ਦੇਖ ਰਹੇ ਹਾਂ ਕਿ ਦਿਨ ਦਿਹਾੜੇ ਕਿਸ ਤਰ੍ਹਾਂ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਫਰੋਟੀਆਂ ਮੰਗੀਆਂ ਜਾ ਰਹੀਆਂ ਨੇ ਔਰ ਦੇਖਿਆ ਨਸ਼ੇ ਦਾ ਇੱਕ ਹੜ ਜੋ ਪੰਜਾਬ ਦੇ ਵਿੱਚ ਇਸ ਟਾਈਮ ਵਗ ਰਿਹਾ ਹੈ ਇਹਨਾਂ ਸਾਰੀਆਂ ਜੋ ਪੰਜਾਬ ਦੇ ਬੁਰੇ ਹਾਲਾਤ ਕੀਤੇ ਇਹਨਾਂ ਚੀਜ਼ਾਂ ਤੋਂ ਵੀ ਅੱਗੇ ਜਾਂਦੇ ਹੋਏ ਮੌਜੂਦਾ ਮੁੱਖ ਮੰਤਰੀ ਸਾਹਿਬ ਸ਼੍ਰੀ ਕਾਲ ਤਖਸਾਲ ਨੂੰ ਵੀ ਚੈਲੰਜ ਕਰ ਰਹੇ ਨੇ ਉਹਦੀ ਮਰਿਆਦਾ ਨੂੰ ਠੇਸ ਪਹਾਈ ਜਾ ਰਹੀ ਔਰ ਇੱਥੋਂ ਤਿੱਕਰ ਕੇ ਇਹਨਾਂ ਤੇ ਦਿੱਲੀ ਦੇ ਮੁੱਖ ਮੰਤਰੀ ਆਤਸ਼ੀ ਜੀ ਜਿਹੜੇ ਰਹੇ ਆ ਉਹ ਸ਼ਰੇ ਆਮ ਹੀ ਵਿਧਾਨ ਸਭਾ ਦੇ ਵਿੱਚ ਗੁਰੂਆਂ ਬਾਰੇ ਗਲਤ ਬੋਲ ਰਹੇ ਐ ਐਸੇ ਨਾਸਤਿਕ ਲੋਕ ਆ ਇਹ ਇੰਨਾਂ ਸਾਰੀਆਂ ਗੱਲਾਂ ਦਾ ਜਵਾਬ ਦੇਣ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ ਜਿੰਦੇ ਵਿੱਚ ਸਰਦਾਰ ਜਗਵੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਕਾਲ ਬੜਾ ਵਿਸਥਾਰ ਨਾਲ ਸਾਰੀਆਂ ਜਾਣਕਾਰੀਆਂ ਦੇਣਗੇ ਔਰ ਮੈਂ ਸਾਰੀ ਸੰਗਤ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਹਮ ਵਰਕਰਾਂ ਨੂੰ ਇਹ ਅਪੀਲ ਕਰਦਾ ਕਿ ਵੱਧ ਤੋਂ ਵੱਧ ਚੜ ਕੇ ਇਸ ਕਾਨਫਰੰਸ ਦੇ ਵਿੱਚ ਸਾਰੇ ਪਹੁੰਚਣ ਤੇ ਪ੍ਰਧਾਨ ਜੀ ਦੇ ਸਾਰੇ ਵਿਚਾਰ ਸੁਣ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ